ਬਾਈ ਜੀ।
ਅੱਛਾ, ਕਿਵੇਂ ਆ ਹੁਣ ਮੱਝਾਂ ਦਾ ਕੰਮ, ਕਿਵੇਂ ਲੱਗਿਆ, ਵਧੀਆ ਲੱਗਿਆ?
ਹਾਂ, ਕੰਮ ਤਾਂ ਬਾਈ ਜੀ ਮੱਝਾਂ ਦਾ ਹੈਗਾ ਪੂਰਾ ਵਧੀਆ ਵੀ ਆਇਆ ਵੀ ਜੇ ਬਾਬੇ ਦੀ ਕਿਰਪਾ ਨਾਲ ਜੇ ਮੱਝਾਂ ਰਾਸ ਆਈ ਜਾਣ, ਹਰ ਸਾਲ ਸੂਈ ਜਾਣ, ਫੇਰ ਤਾਂ ਹੈ ਕੰਮ ਪੂਰਾ ਵਧੀਆ।
ਹੂੰ ਹੂੰ
ਜੇ ਤੁਹਾਡੀਆਂ ਮੱਝਾਂ ਸੂੰਦੀਆਂ ਨਹੀਂ, ਰਿਪੀਟਰ ਹੁੰਦੀਆਂ ਨੇ ਵਾਰ-ਵਾਰ, ਵੀ ਫੇਰ ਕਹਿਣ ਦਾ ਮਤਲਬ ਵੀ ਵਧੀਆ ਨਸਲ ਦੀਆਂ ਮੱਝਾਂ ਰੱਖਣੀਆਂ ਚਾਹੀਦੀਆਂ ਨੇ ਵੀ ਜਿਹੜੀਆਂ ਆਏ ਸਾਲ ਸੂਣ ਵੀ, ਵੀ ਜਿਹੜਾ ਕਿਸਾਨ ਆ ਉਹਨੂੰ ਮੁਨਾਫਾ ਹੋਵੇ ਹੋਵੇ ਦੁੱਧ ਤੋਂ, ਕਿਉਂਕਿ ਜੇ ਮੁਨਾਫਾ ਹੋਊਗਾ ਜੀ ਤਾਂ ਹੀ ਫਿਰ ਬੰਦੇ ਦਾ ਕੰਮ ਕਰਨ ਨੂੰ ਜੀ ਕਰੂਗਾ।
ਹੂੰ ਹੂੰ ਚੱਲ ਓਕੇ। ਹੂੰ, ਬਿਲਕੁਲ ਬਿਲਕੁਲ।
ਹੁਣ ਜੇ ਕਹਿਣ ਦਾ ਮਤਲਬ ਮੱਝਾਂ ਰਿਪੀਟਰ ਹੋਈ ਜਾਣਗੀਆਂ ਵਾਰ-ਵਾਰ, ਤਾਂ ਫਿਰ ਬੰਦਾ ਅੱਕ ਕੇ ਕਈ ਵਾਰ ਕੱਟਿਆਂ ਨੂੰ ਦਿੰਦਾ।
ਹੂੰ ਇਹ ਤੁਹਾਨੂੰ ਕੀ ਲੱਗਦਾ ਗਾ ਵੀ ਕੀ ਦਿੱਕਤ ਆ ਜਿਹੜਾ ਮੱਝਾਂ ਨੂੰ ਰਿਪੀਟ ਦੀ ਪ੍ਰੋਬਲਮ ਜ਼ਿਆਦਾ ਆ ਇਹ? ਕਿਉਂਕਿ ਮੈਂ ਹੋਰ ਵੀ ਲੋਕਾਂ ਤੋਂ ਬਹੁਤ ਤੋਂ ਪੁੱਛਿਆ, ਮੇਰੀ ਖੁਦ ਦੀ ਵੀ ਜਿਹੜੀ ਹੈਗੀ ਆ ਪਹਿਲਾਂ ਪਹਿਲਾਂ ਮੈਨੂੰ ਪ੍ਰੋਬਲਮ ਆਈ ਹੈਗੀ, ਰਿਪੀਟਿੰਗ ਦੀ ਪ੍ਰੋਬਲਮ ਕਾਫੀ ਆਈ ਆ ਕਿ ਮੱਝਾਂ ਕਨਸੀਵ ਨਹੀਂ ਕਰਦੀਆਂ।
ਠੀਕ ਹੈ ਜੀ।
ਤੇ ਫੇਰ ਮੈਂ ਨਾ ਇਹ ਚੈਟ ਜੀਪੀਟੀ ਤੇ ਚਲੋ ਮੈਂ ਸਰਚ ਮਾਰੀ, ਹੋਰ ਵੀ ਇੱਕ ਦੋ ਜਗ੍ਹਾ ਤੋਂ ਮੈਂ ਰਾਏ ਲਈ ਤੇ ਪਤਾ ਲੱਗਿਆ ਵੀ ਜਿਵੇਂ ਚੈਟ ਜੀਪੀਟੀ ਤੇ ਆਪਾਂ ਸਰਚ ਮਾਰਾਂਗੇ ਨਾ ਵੀ ਮੱਝਾਂ ਦੇ ਨਾ ਰਹਿਣ ਦੇ ਕਾਰਨ ਕੀ ਨੇ, ਉਹ ਦੱਸੂ ਤੁਹਾਨੂੰ ਵੀ ਜਿਹੜੇ ਹੈਗੇ ਨੇ ਗਰਮੀਆਂ ਦੇ ਵਿੱਚ ਜੇ ਤੁਸੀਂ ਮੱਝਾਂ ਨੂੰ ਨਵੇਂ ਦੁੱਧ ਕਰਵਾਉਣੇ ਹੋ ਤਾਂ ਉਹਦੀ ਪਰਸੈਂਟੇਜ ਹੈ ਦਸ ਤੋਂ ਪੰਦਰਾਂ ਪਰਸੈਂਟ ਚਾਂਸ ਹੁੰਦੇ ਨੇ ਵੀ ਮੱਝ ਨਵੇਂ ਦੁੱਧ ਰਹੇਗੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਜੇ ਤੁਸੀਂ ਸਰਦੀ ਦੇ ਵਿੱਚ ਮੱਝ ਨੂੰ ਪ੍ਰੈਗਨੈਂਟ ਕਰਵਾਉਣੇ ਹੋ ਤਾਂ ਉਦੋਂ ਪੈਂਤੀ ਤੋਂ ਚਾਲੀ ਪਰਸੈਂਟ ਚਾਂਸ ਹੁੰਦੇ ਨੇ ਵੀ ਮੱਝ ਪ੍ਰੈਗਨੈਂਸੀ ਅਚੀਵ ਕਰਦੀ ਆ।
ਹੂੰ ਹੂੰ ਠੀਕ ਹੈ ਜੀ।
ਤੇ ਇਹਦਾ ਸਿੱਟਾ ਜਾਣੀ ਕਿ ਕਨਕਲੂਜਨ ਉਹਨਾਂ ਨੇ ਇਹੀ ਕੱਢਿਆ ਹੈਗਾ ਵੀ ਜਿਹੜਾ ਹੈਗਾ ਛੋਟੀਆਂ ਮੱਝਾਂ ਨੇ
ਹੂੰ
ਗਰਮੀਆਂ ਦੇ ਵਿੱਚ ਇਹਨਾਂ ਦੇ ਪੰਜਾਹ ਪੰਜਾਹ ਚਾਂਸ ਨੇ ਰਹਿਣ ਦੇ, ਤੇ ਸਰਦੀਆਂ ਦੇ ਵਿੱਚ ਇਹ ਪ੍ਰੋਬਲਮ ਤੁਹਾਡੀ ਬਿਲਕੁਲ ਖਤਮ ਹੋ ਜਾਂਦੀ ਆ।
ਠੀਕ ਹੈ ਜੀ।
ਕੋਈ ਜ਼ਿਆਦਾ ਪਾਊਡਰ ਵਗੈਰਾ ਹੋਰ ਬਹੁਤਾ ਕੁਝ ਪਾਉਣ ਦੀ ਲੋੜ ਨਹੀਂ, ਫੀਡ ਸਪਲੀਮੈਂਟ ਵਗੈਰਾ ਵਧੀਆ ਰੱਖੋ ਬਸ, ਉਹੀ ਬਹੁਤ ਹੈ ਵੀ।
ਹੂੰ ਹੂੰ ਠੀਕ ਹੈ ਜੀ। ਨਹੀਂ ਮਾਸਟਰ ਜੀ, ਇਹਦੇ ਵੀ ਮੱਝਾਂ ਦੇ ਇਹ ਵੀ ਚਲੋ ਕਾਰਨ ਹੋ ਗਿਆ, ਅਤੇ ਹੋਰ ਇਹਦਾ ਕੀ ਕਾਰਨ ਹੋ ਸਕਦਾ ਜੀ? ਜਿਵੇਂ ਜਿਹੜੀਆਂ ਜਿਹੜੀਆਂ ਮੱਝਾਂ ਵਾਰ-ਵਾਰ ਰਿਪੀਟਰ ਹੁੰਦੀਆਂ ਨੇ, ਨਹੀਂ ਰਹਿੰਦੀਆਂ, ਵੀ ਇਹ ਤੋਂ ਬਿਨਾਂ ਹੋਰ ਕੀ ਕਾਰਨ ਹੋ ਸਕਦਾ ਜੀ?
ਹੋਰ ਤਾਂ ਕਾਰਨ ਬਈ ਆਇਆਂ ਗਾ ਜਾਣੀ ਕਿ ਡਾਕਟਰ ਨਾਲ ਕੰਸਲਟ ਕਰਦੇ ਆਪਾਂ ਫੇਰ ਪਤਾ ਲੱਗਦਾ, ਕਿਉਂਕਿ ਅੰਦਰ ਓਵਰੀ ਵਗੈਰਾ ਹੋ ਗਈ, ਬੱਚਾਦਾਨੀ ਹੋ ਗਈ, ਉਹ ਚੈੱਕ ਕਰਦੇ ਨੇ ਨਾ।
ਟਾਵਰਾਂ ਟੂਵਰਾਂ ਜਿਵੇਂ ਕਹਿੰਦੇ ਵੀ ਆਹ। ਠੀਕ ਹੈ ਜੀ।
ਤੇ ਬਾਕੀ ਮੱਝਾਂ ਤਾਰਾਂ ਕਿਹੋ ਜਿਹੀਆਂ ਦੇ ਰਹੀ ਹੈ, ਵੀ ਟਰਾਂਸਪੇਰੈਂਟ ਆ ਰਹੀਆਂ ਨੇ ਜਾਂ ਵੀ ਵਿੱਚ ਘਸਮੈਲੀਆਂ ਆ ਰਹੀਆਂ ਨੇ।
ਠੀਕ ਹੈ ਜੀ।
ਘਸਮੈਲੀਆਂ ਤਾਰਾਂ ਤੋਂ ਵੀ ਪਤਾ ਲੱਗਦਾ ਵੀ ਬੱਚਾਦਾਨੀ ਨਹੀਂ ਸਹੀ ਹੈਗੀ।
ਹੂੰ
ਮੇਰੇ ਖਿਆਲ 'ਚ ਜੇ ਤਾਰਾਂ ਸਹੀ ਦੇ ਰਹੀ ਆ ਮੱਝ, ਟਰਾਂਸਪੇਰੈਂਟ ਤਾਰਾਂ ਆ ਰਹੀਆਂ ਨੇ, ਤਾਂ ਵੀ ਜਿਹੜਾ ਹੈਗਾ ਮੱਝ ਕਨਸੀਵ ਕਰ ਜਾਂਦੀ ਹੈ, ਕੋਈ ਦਿੱਕਤ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੀ ਗਰਮੀਆਂ ਦੇ ਵਿੱਚ ਥੋੜ੍ਹੇ ਜਿਹੇ ਘੱਟ ਚਾਂਸ ਨੇ, ਸਰਦੀਆਂ 'ਚ ਕਰ ਜਾਂਦੀ ਆ।
ਠੀਕ ਹੈ ਜੀ।
ਤੇ ਮਾੜਾ ਮੋਟਾ ਜਿਵੇਂ ਸਪਲੀਮੈਂਟ ਹੁੰਦਾ ਨਾ ਵੀ ਇਹਨਾਂ ਦੇ ਵਿਟਾਮਿਨ ਵਗੈਰਾ ਪੂਰੇ ਹੋ ਜਾਣ, ਉਹ ਚੀਜ਼ਾਂ ਜ਼ਰੂਰ ਪਾ ਦੇਵੇ ਵੀ ਅੱਜ ਕੱਲ੍ਹ ਫੀਡ ਵਗੈਰਾ ਆਉਂਦੇ ਨਹੀਂ।
ਹੂੰ ਹਾਂ, ਨਹੀਂ ਉਹ ਤਾਂ ਜ਼ਰੂਰੀ ਨੇ ਮਾਸਟਰ ਜੀ, ਜਿਵੇਂ ਹੁਣ ਆਹ ਮਿਨਰਲ ਮਿਕਸਚਰ ਹੋ ਗਿਆ ਜੀ, ਇਹ ਤਾਂ ਜੇ ਆਪਾਂ ਹੁਣ ਪੰਜ ਸੱਤ ਕਿਲੋ ਇੱਕ ਮੱਝ ਨੂੰ ਚਾਰਾਂਗੇ ਉਹ ਤਾਂ ਗੱਭਣ ਹੋਊ ਜੀ।
ਹਾਂ ਹਾਂ। ਹੂੰ ਹੂੰ ਤਾਂ ਬਣੂ ਬਿਲਕੁਲ ਬਈ, ਹਾਂ
ਆਪਾਂ ਕਹੀਏ ਵੀ ਇਕੱਲੇ ਆਪਾਂ ਕੱਖ ਪਾਈ ਜਾਵਾਂਗੇ, ਫੀਡ ਪਾਈ ਜਾਵਾਂਗੇ, ਉਹ ਚੀਜ਼ਾਂ ਜੀ ਜ਼ਰੂਰੀ ਨੇ ਵਿਟਾਮਿਨ।
ਉਹ ਜ਼ਰੂਰੀ ਨੇ ਬਈ। ਹਾਂ, ਇੱਕ ਮੈਂ ਦੇਖਿਆ ਨਾ ਇਹ ਆਪਾਂ ਲਾ ਲਈਏ ਇਹ ਪਾਊਡਰ ਵਗੈਰਾ ਪਾਉਂਦੇ ਆ ਆਪਾਂ, ਮਹਿੰਗੇ ਬਹੁਤ ਪੈਂਦੇ ਨੇ।
ਹਾਂਜੀ ਹਾਂਜੀ।
ਇਹ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਦੀਆਂ ਬ੍ਰਾਂਚਾਂ ਬਣੀਆਂ ਹੋਈਆਂ ਨੇ ਨਾ, ਇਹ ਜੇ ਇੱਥੋਂ ਆਪਾਂ ਲੈਨੇ ਆਂਗੇ, ਇੱਕ ਤਾਂ ਇਹ ਡਿਸਟ੍ਰਿਕਟ ਵਾਈਜ਼ ਬਣਾਉਂਦੇ ਨੇਗੇ ਵੀ ਜਿਹੜੀਆਂ ਡਿਸਟ੍ਰਿਕਾਂ 'ਚ ਕਿਸੇ ਚੀਜ਼ ਦੀ ਘਾਟ, ਹੁਣ ਜਿਵੇਂ ਆਪਣੇ ਇੱਧਰ ਸੰਗਰੂਰ ਵੱਲ ਆ ਗਈ, ਕਾਪਰ ਜਿੰਕ ਦੀ ਘਾਟ ਜ਼ਿਆਦਾ ਆ ਗਈ, ਉਹ 'ਚ ਉਹ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਜੇ ਹੋਰ ਇਲਾਕਿਆਂ 'ਚ ਆ ਗਈਆਂ ਵੀ ਉੱਧਰ ਜਿਹੜੇ ਚੀਜ਼ਾਂ ਦੀ ਤੱਤਾਂ ਦੀ ਘਾਟ ਹੈ, ਉਹ ਚੀਜ਼ਾਂ ਜ਼ਿਆਦਾ ਆ ਗਈਆਂ।
ਹੂੰ। ਠੀਕ ਹੈ ਜੀ।
ਤੇ ਇੱਕ ਉਹ ਸਸਤਾ ਵੀ ਵਧੀਆ ਪੈਂਦਾ ਗਾ, ਠੀਕ ਰੇਟ ਤੇ ਪੈਂਦਾ ਵੀ ਬੰਦੇ ਨੂੰ ਪੈਸੇ ਲਾਉਣ ਲੱਗੇ ਵੀ ਬਹੁਤਾ ਐਂ ਨਹੀਂ ਲੱਗਦਾ ਵੀ ਮੈਂ ਕਾਫੀ ਪੈਸੇ ਲਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੀ ਉਹ ਕੇਂਦਰਾਂ 'ਚੋਂ ਖਰੀਦਣਾ ਚਾਹੀਦਾ, ਸਰਕਾਰੀ ਕੇਂਦਰਾਂ ਜਿਹੜੇ ਬਣੇ ਹੋਏ ਨੇ।
ਠੀਕ ਹੈ ਜੀ।
ਹਾਂ, ਤੇ ਇੱਕ ਬਈ ਤੁਹਾਡੀ ਹੁਣ ਜਿਵੇਂ Dp.ed ਵੀ ਕੀਤੀ ਹੋਈ ਹੈ, ਚਲੋ ਜੌਬ ਵਾਸਤੇ ਵੀ ਟਰਾਈ ਕਰਦੇ ਰਹੇ ਹੋ ਤੁਸੀਂ।
ਹਾਂਜੀ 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 ਹਾਂਜੀ।
ਇੱਧਰ ਅੰਕਲ ਹੋਰਾਂ ਨੇ ਦੱਸਿਆ ਵੀ ਚਲੋ ਬਾਹਰ ਦਾ ਵੀ ਤੁਹਾਡਾ ਬਣ ਰਿਹਾ ਸੀ।
ਠੀਕ ਹੈ ਜੀ।
ਤੇ ਇੰਨਾ ਜ਼ਿਆਦਾ ਜਨੂਨ ਕਿਵੇਂ ਆਇਆ ਵੀ ਹਾਂ ਆਪਾਂ ਨੇ ਪਸ਼ੂਆਂ 'ਚ ਹੀ ਆਪਦਾ ਫਿਊਚਰ ਬਰਾਈਟ ਕਰਨਾ ਹੈਗਾ ਤੇ ਵੀ ਬਾਹਰ ਨਹੀਂ ਜਾਣਾ, ਜਾਂ ਜੌਬ ਦਾ ਵੀ ਪ੍ਰਾਈਵੇਟ ਜੌਬ ਦਾ ਵੀ ਤੁਹਾਨੂੰ ਨਹੀਂ ਹੈਗਾ ਨਾ,
ਠੀਕ ਹੈ ਜੀ। ਹੂੰ। ਠੀਕ ਹੈ ਜੀ। ਮੈਂ ਆਇਆ ਮਾਸਟਰ ਜੀ, ਮੈਂ ਹੈਗਾ ਮਾੜਾ ਜਿਹਾ ਬੰਦਾ ਜਜ਼ਬਾਤੀ ਜੀ।
ਇਹਦੇ ਬਾਰੇ ਕੀ?
ਚਲੋ ਸਕੂਲ 'ਚ ਵੀ ਆਇਆ, ਚਲੋ ਆਪਾਂ ਲੱਗ ਜਾਂਗੇ ਜੀ।
ਅੱਛਾ ਅੱਛਾ।
ਚਲੋ ਐਮ- ਮੈਂ B.ped ਵੀ ਕਰੀ ਆ ਭਾਗੋ ਮਾਜਰੀ ਤੋਂ ਤੇ ਐਮਪੀਐਡ ਵੀ ਕਰੀ ਆ ਮਾਸਟਰ ਸਾਹਿਬ ਤੋਂ ਜੀ।
ਓਕੇ।
ਅਤੇ ਕਹਿਣ ਦਾ ਮਤਲਬ ਚਲੋ ਮੈਂ ਚਾਰ ਪੰਜ ਸਾਲ ਸਕੂਲਾਂ 'ਚ ਪੜ੍ਹਾਇਆ ਵੀ ਹੈ ਜੀ। ਦੋ ਸਾਲ ਇੱਥੇ ਆਪਣੇ ਹਿਮਾਲਿਆ ਸਕੂਲ ਦੇ ਵਿੱਚ ਘਨੌਰੀ, ਬਾਕੀ ਜਿਵੇਂ ਅੱਠ ਨੌ ਮਹੀਨੇ ਖਰੜ, ਸਾਲ ਡੇਢ ਸਾਲ ਜਿਵੇਂ ਜੀ ਮੁੱਲਾਪੁਰ ਦਾਖਾਂ ਵੀ ਐਂ ਕਰਕੇ ਵੀ ਟੁੱਟਵਾਂ ਜਾਂ ਵੀ ਦੋ ਸਾਲ ਇੱਥੇ ਪੜ੍ਹਾਉਂਦਾ ਰਿਹਾ ਜੀ ਮੈਂ।
ਹੂੰ। ਓਕੇ। ਹੂੰ। ਓਕੇ।
ਪਰ ਆਏ ਆ ਡੀਸੀ ਸਾਹਿਬ ਆਪਣਾ ਮਾਸਟਰ ਜੀ, ਕਹਿਣ ਦਾ ਮਤਲਬ ਉਹਦੇ ਵਿੱਚੋਂ ਕੋਈ ਬਚਤ ਨਹੀਂ ਹੈਗੀ। ਦਸ ਹਜ਼ਾਰ ਸੈਲਰੀ ਆ, ਬਾਰਾਂ ਹਜ਼ਾਰ ਜੀ, ਉਹਦੇ ਵਿੱਚੋਂ ਜੀ ਕਹਿਣ ਦਾ ਮਤਲਬ ਆਪਣੇ ਖਰਚੇ ਜਾਂਦੇ। ਤੁਹਾਨੂੰ ਪਤਾ ਵੀ ਦਸ ਬਾਰਾਂ ਹਜ਼ਾਰ ਚੋਂ ਬੰਦਾ ਨਹੀਂ ਜੋੜ ਸਕਦਾ ਜੀ।
ਹੂੰ। ਨਹੀਂ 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 ਉਹ ਕਰਦਾ ਵੀਰੇ, ਸਹੀ ਗੱਲ।
ਫਿਰ ਉਸ ਤੋਂ ਬਾਅਦ ਜੀ ਮੇਰਾ ਐਵੇਂ ਕਹਾਂ ਜੀ ਬ੍ਰਦਰ ਬਾਹਰ ਗਿਆ ਹੋਇਆ ਇੰਗਲੈਂਡ, ਅਤੇ ਫਿਰ ਘਰਦਿਆਂ ਨੇ ਮੱਝਾਂ ਵੇਚਣੀਆਂ ਸੀ।
ਓਕੇ।
ਮੰਮੀ ਕਹਿੰਦੀ ਵੀ ਮੈਥੋਂ ਤਾਂ ਹੁਣ ਕੰਮ ਹੁੰਦਾ ਨਹੀਂ। ਚਲੋ ਮੈਂ ਖੇਤੀਬਾੜੀ ਦਾ ਵੀ ਨਾਲ ਕਰਵਾ ਦਿੰਦਾ ਸੀ।
ਹੂੰ।
ਹੁਣ ਕਹਿਣ ਦਾ ਮਤਲਬ ਖੇਤੀ ਦਾ ਆਪਾਂ ਐ ਕਰਾ ਚੱਕ ਕੇ ਉਹਨੂੰ ਐ ਵੀ ਨਹੀਂ ਸਕਦੇ, ਆਪਣਾ ਇਕੱਲਾ ਮੱਝਾਂ ਤੇ ਡਿਊਟੀ ਆ ਜੀ, ਇਹ ਮੇਰੀ ਆ।
ਓਕੇ। ਹੂੰ। ਮੱਝਾਂ ਤੇ ਫੋਕਸ।
ਜੇ ਕੋਈ ਜੇ ਸਮਝ ਲਾ ਵੀ ਜੇ ਲੜ ਕੇ ਮਰ ਵੀ ਜਾਣ ਇਹ, ਸਾਡੇ ਕੋਈ ਜਨਾ ਕੋਈ ਡੈਡੀ ਡੂਡੀ ਕੋਈ ਨਹੀਂ ਆਉਂਦਾ।
ਹਾਂ।
ਕਹਿਣ ਦਾ ਮਤਲਬ ਮੇਰੀ ਸਾਰੀ ਜ਼ਿੰਮੇਵਾਰੀ ਮੱਝਾਂ ਦੀ ਮੇਰੀ ਆ ਜੀ।
ਹੂੰ।
ਗੋਹਾ ਵੀ ਮੈਂ ਆਪ ਚੁੱਕ ਚੱਕਦਾ ਵੀ, ਕਹਿਣ ਦਾ ਮਤਲਬ ਪੱਠੇ ਵੀ ਆਪ ਲੈ ਕੇ ਆਉਣਾ ਜੀ, ਕੁਤਰਦਾ ਵੀ ਆਪਾਂ, ਜੇ ਬਿਮਾਰ ਆ ਕੋਈ ਕਹਿੰਦਾ ਡਾਕਟਰ ਡਾਕਟਰ ਨੂੰ ਫੋਨ ਫਾਨ ਕਰਕੇ ਵੀ ਸਾਰਿਆਂ ਦਾ ਵੀ ਮੈਂ ਹੀ ਕਰਦਾ ਜੀ ਦੇਖਭਾਲ।
ਓਕੇ। ਓਕੇ। ਦੇਖਣੀ ਹੈ, ਠੀਕ ਹੈ। ਚਲੋ ਵਧੀਆ ਗੱਲ ਹੈ।
ਬਾਕੀ ਆਇਆ ਜੀ ਜਦੋਂ ਆਪਾਂ ਰਹਿਣਾ ਜਾਨਵਰਾਂ ਦੇ ਵਿੱਚ ਐਵੇਂ ਕਹਾ ਇਹਨਾਂ ਨਾਲ ਵੀ ਜੀ ਵੀ ਲੱਗਿਆ ਰਹਿੰਦਾ, ਕਿਸੇ ਨੂੰ ਕਹਿ ਦਈਏ ਜੀ ਵੀ ਲੱਗਿਆ ਰਹਿੰਦਾਗਾ।
ਜੀ ਵੀ ਲੱਗਿਆ ਰਹਿੰਦਾ, ਸਹੀ ਗੱਲ ਹੈ ਬਈ, ਸਹੀ ਗੱਲ ਹੈ।
ਅਤੇ ਬਾਕੀ ਆਇਆ ਵੀ ਇਨਸਾਨ ਕਹਿੰਦਾ ਮਤਲਬ ਹਜੇ ਬੰਦਾ ਕਦਰ ਕਰਦਾ ਨਹੀਂ ਹੈਗਾ, ਪਰ ਇਹ ਨੇ ਕਰਮ ਵਾਲੀਆਂ, ਇਹ ਜੇ ਸਹੀ ਰਹਿਣ ਕਹਿਣ ਦਾ ਮਤਲਬ ਸੂਈ, ਹਾਂ ਇਹ ਬੰਦੇ ਦੀ ਕਦਰ ਪਾਉਂਦੀਆਂ ਨੇ, ਬੰਦੇ ਨੂੰ ਡੋਬਦੀਆਂ ਨਹੀਂ ਹੈਗੀਆਂ।
ਹੂੰ। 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 ਕਦਰ ਪਾਉਂਦੀਆਂ ਨੇ ਬੰਦੇ ਦੀ, ਇਹ ਹੈ ਗੱਲ। ਡੋਬਦੀਆਂ ਨਹੀਂ, ਹਾਂ।
ਪਰ ਐਂ ਤੁਹਾਡੇ ਕੋਲ ਨਸਲ ਮਾੜੀ ਜੀ ਵਧੀਆ ਹੋਣੀ ਚਾਹੀਦੀ ਹੈ ਜੀ।
ਪਹਿਲਾਂ ਵੀ ਤੁਸੀਂ ਵਧੀਆ ਹੋਣੀ ਚਾਹੀਦੀ ਹੈ, ਸਹੀ ਗੱਲ। ਪਹਿਲਾਂ ਵੀ ਤੁਸੀਂ ਦੱਸਿਆ ਵੀ ਕਾਫੀ ਸਮਾਂ ਪਹਿਲਾਂ ਪਰਿਵਾਰ ਇਕੱਠਾ ਸੀ ਤੁਹਾਡਾ ਤੇ ਉਦੋਂ ਕਾਫੀ ਮੱਝਾਂ ਰੱਖਦੇ ਸੀਗੇ, ਉਦੋਂ ਵੀ ਫਿਰ ਦਿਲਚਸਪੀ ਹੈਗੀ ਸੀ, ਇੱਧਰ ਕਰਦੇ ਰਹਿੰਦੇ ਸੀ ਕੰਮ ਵਗੈਰਾ, ਕਰਾਉਂਦੇ ਰਹਿੰਦੇ ਸੀ ਨਾਲ?
ਹਾਂਜੀ, ਉਦੋਂ ਹੈਗੀ ਸੀ ਮਾਸਟਰ ਜੀ, ਉਦੋਂ ਸਾਡੇ ਨਾ ਐਵੇਂ ਕਹਾ ਚਲੋ ਹੁਣ ਤਾਂ ਅੱਡ ਹੋ ਗਏ ਜੀ, ਜਿਵੇਂ ਉਰੋਂ ਉੱਥੋਂ ਤੋਂ ਲੈ ਕੇ ਦੇਖ ਲਓ ਜੀ, ਉਹ ਬਾਹਰ ਤੋਂ ਲੈ ਕੇ ਉਰੇ ਤੱਕ ਸਾਡੀ ਖੁਰਲੀ ਹੁੰਦੀ ਸੀ।
ਓਕੇ। ਓਕੇ। ਅੱਛਾ।
ਸਾਡਾ ਕਹਿਣਾ ਮਤਲਬ ਪਿੰਡ ਚੋਂ ਪਹਿਲੇ ਨੰਬਰ ਤੇ ਦੁੱਧ ਪੈਂਦਾ ਰਹਿੰਦਾ ਰਿਹਾ ਜੀ, ਲੱਖ ਦਾ, ਡੇਢ ਲੱਖ ਦਾ, ਦੋ ਲੱਖ ਦਾ ਵੀ ਉਹ ਗਿਫਟ ਦੇ ਵਿੱਚ ਕਦੇ ਢੋਲੀਆਂ ਦੇ ਦਿੱਤੀਆਂ ਵੀਹ ਵੀਹ ਕਿਲੋ ਦੀ ਆ।
ਨਹੀਂ, ਠੀਕ ਹੈ। ਓਕੇ।
ਮੇਰੇ ਦਾਦਾ ਜੀ ਸੀ ਜਿਵੇਂ ਉਹ ਆਪਣਾ ਵੇਰਕਾ ਦੇ ਉਹ ਉੱਪਰ ਉਰੋਂ ਬ- ਪਤਾ ਨਹੀਂ ਡੈਰੀ ਦੇ ਪ੍ਰਧਾਨ ਸੀ, ਸਾਈਨ ਹੋ ਕੇ, ਹਾਂ ਵੀ ਹਾਂਜੀ ਹਾਂਜੀ, ਫਿਰ ਉਹਨਾਂ ਦੇ ਸਾਈਨ ਵਗੈਰਾ ਹੋ ਕੇ ਨਾ ਫੇਰ ਕਹਿੰਦਾ ਪੇਮੈਂਟ ਮਿਲਦੀ ਸਾਰਿਆਂ ਨੂੰ।
ਵੇਰਕਾ ਦੀ ਕਮੇਟੀ ਬਣਦੀ ਹੁੰਦੀ ਹੈ, ਕਮੇਟੀ ਦੇ ਪ੍ਰਧਾਨ ਹੋਣੇ ਆ। ਓਕੇ, ਠੀਕ ਹੈ।
ਹੁਣ ਪਰ ਵੇਰਕਾ 'ਚ ਵੀ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਘਾਲਾ ਮਾਲਾ ਹੋਣ ਲੱਗ ਗਿਆ। ਉਹ ਦੇਖ ਲਓ ਉੱਥੋਂ ਦੁੱਧ ਕਿੰਨਾ ਫੜਿਆ ਗਿਆ ਜੀ, ਆਪਣਾ ਕਿਹੜਾ ਪਿੰਡ ਹੈਗਾ, ਕਿੰਨਾ ਤਿੰਨ ਹਜ਼ਾਰ ਲੀਟਰ ਦੁੱਧ ਫੜਿਆ ਗਿਆ ਜੀ।
ਵੇਰਕਾ ਦਾ ਹਾਂ ਬਈ ਹੁਣ ਰਿਹਾ ਨਹੀਂ ਕੰਮ। ਤਿੰਨ ਹਜ਼ਾਰ ਲੀਟਰ ਫੜਿਆ ਗਿਆ ਹੈਗਾ ਉਹਨਾਂ ਦੇ। ਹਾਂ, ਮੀਆਂ ਬੀਬੀ ਤਿਆਰ ਕਰਦੇ ਸੀ, ਵੇਰਕਾ 'ਚ ਹੀ ਦੁੱਧ ਜਾਂਦਾ ਸੀ।
ਹੂੰ
ਇਹ ਹੁਣ ਇਹ ਨਹੀਂ ਸਮਝ ਲੱਗਦੀ ਵੀ ਜੇ ਤਿੰਨ ਹਜ਼ਾਰ ਲੀਟਰ ਉਹ ਦੁੱਧ ਪੈਦਾ ਕਰਦੇ ਸੀ, ਰੋਜ਼ ਨਕਲੀ ਬਣਾਉਂਦੇ ਸੀ, ਤੇ ਵੀ ਜਦੋਂ ਸੈਂਟਰ ਦੇ ਵਿੱਚ ਦੀ ਲੰਘਦਾ ਸੀ, ਉੱਥੇ ਟੈਸਟਿੰਗ ਹੁੰਦੀ ਹੈ ਕਿ ਉਹ ਟੈਸਟਿੰਗ ਕਿਵੇਂ ਪਾਸ ਕਰਦੇ ਸੀ, ਕਿਵੇਂ ਗੱਡੀ ਅੰਦਰ ਜਾਂਦੀ ਸੀ, ਹਨਾ, ਕਿਵੇਂ ਉਹ ਤੁਸੀਂ ਲਾ ਲਓ ਵੀ ਇੱਕ ਰਿਪਿਊਟਡ ਕੰਪਨੀ ਆ ਵੇਰਕਾ, ਤੇ ਵੇਰਕਾ ਦੇ ਥਰੂ ਨਕਲੀ ਦੁੱਧ ਲੋਕਾਂ ਤੱਕ ਆਉਣਾ, ਤੇ ਮੈਨੂੰ ਤਾਂ ਲੱਗਦਾ ਵੀ ਦੁੱਧ ਵਾਲੇ ਕੰਮ 'ਚ ਤਾਂ ਜ਼ਿਆਦੇ, ਹਾਂ, ਜ਼ਿਆਦੇ ਬੇੜਾ ਬੈਠਿਆ ਹੋਇਆ ਹੈਗਾ ਇਹਦਾ।
ਹੂੰ ਹੂੰ ਉਹੀ ਤਾਂ ਗੱਲ ਆ ਮਾਸਟਰ ਜੀ। ਹੂੰ ਉਹਦਾ ਸਿਹਤ ਨਾਲ ਖਿਲਵਾੜ ਹੀ ਆ ਜੀ। ਇੱਕ ਬਾਈ ਜੀ ਆਪਣਾ ਜਿਹੜੇ ਆਉਣ ਵਾਲੇ ਜਿਹੜੇ ਵਪਾਰੀ ਬੰਦੇ ਨੇ, ਉਹਨਾਂ ਨੂੰ ਵੀ ਆਪਣੀ ਬੇਨਤੀ ਆ ਵੀ ਜਿਹੜੇ ਨਵੇਂ ਮੁੰਡੇ ਕੰਮ ਚ ਆਉਂਦੇ ਨੇ ਨਾ, ਉਹ ਤੋਂ ਦਸ ਵੀਹ ਹਜ਼ਾਰ ਰੁਪਇਆ ਚਾਹੇ ਕਹਿ ਕੇ ਯਾਰ ਲੈ ਲੈ ਵੀ ਮੈਥੋਂ ਮੈਂ ਤੇਥੋਂ ਪੰਜ ਹਜ਼ਾਰ ਰੁਪਇਆ ਲੈਣਾ, ਵੀ ਮੈਨੂੰ ਮੱਝ ਵੀ ਇਹ ਨਾ ਹੋਵੇ।
ਹੂੰ ਪੈਸੇ ਵੱਧ ਲੈ ਲਓ, ਹਾਂ, ਚੀਜ਼ ਵਧੀਆ ਦੇ ਦਿਓ।
ਪਤਾ ਕੀ ਚੱਕਰ ਆ ਬਾਈ, ਨਵੇਂ ਮੁੰਡੇ ਆਉਂਦੇ ਨੇ ਇੱਧਰ, ਚੱਲ ਡੰਗਰਾਂ ਹੁਣ ਆ ਰਹੇ ਨੇ ਦੁੱਧ ਕੰਨੀ, ਜਦੋਂ ਉਹਨਾਂ ਨੂੰ ਜਦੋਂ ਪਸ਼ੂ ਮਾੜਾ ਮਿਲ ਜਾਂਦਾ ਬੰਦਾ, ਤੁਹਾਨੂੰ ਪਤਾ ਲੱਖ ਰੁਪਏ ਤੋਂ ਘੱਟ ਮੱਝ ਮਿਲਦੀ ਨਹੀਂ ਬਾਈ, ਵਧੀਆ ਮਿਲਦੀ ਨਹੀਂ ਨਾ।
ਹੂੰ ਹੂੰ ਪਹਿਲੀ ਵਾਰ ਹੀ ਦਿਲ ਟੁੱਟ ਜਾਂਦਾ ਵੀ।
ਲੱਖ ਰੁਪਏ ਤੁਸੀਂ ਲੈ ਕੇ ਆਏ ਹੋ, ਅੱਠ ਮੱਝਾਂ ਲੈ ਕੇ ਆਏ ਹੋ ਸਵਾ ਸਵਾ ਦੀਆਂ।
ਹਾਂ, ਨਹੀਂ ਮਿਲਦਾ। ਮੈਂ ਤੈਨੂੰ ਦੱਸਦਾ ਦੀਪ, ਮੈਂ ਜਦੋਂ ਪਹਿਲੀ ਮੱਝ ਲਿਆਇਆ ਨਾ ਉੱਥੋਂ, ਮੈਂ ਪਹਿਲਾਂ ਵੀ ਚਲੋ ਦੱਸਿਆਗਾ, ਪਹਿਲੀ ਮੱਝ ਮੈਂ ਹਰਿਆਣੇ ਚੋਂ ਲੈ ਕੇ ਆਇਆ ਨਾ, ਪਹਿਲੀ ਮੱਝ ਹੀ ਮੇਰੀ ਜਿਹੜੀ ਆਈ ਹੈਗੀ ਉਹੀ ਜਾਣੀ ਕਿ ਘੱਟ ਦੁੱਧ ਵਾਲੀ ਆ ਗਈ ਜੇ ਹਿਸਾਬ ਨਾਲ ਅਸੀਂ ਪੈਸੇ ਲਾਏ।
ਹੂੰ ਹੂੰ ਠੀਕ ਠੀਕ ਹੈ ਜੀ।
ਸਵਾ ਲੱਖ ਰੁਪਈਆ ਲਾ ਕੇ ਮੈਂ ਮੱਝ ਲੈ ਕੇ ਆਇਆ ਜੀ, ਤੇ ਉਹਦੀ ਜਿਹੜੀ ਹੈਗੀ ਹੈ ਆ ਕੇ ਚੋਈ, ਮੈਂ ਬੋਲਾ ਘੱਟ ਹੋਊਗਾ, ਚਲੋ ਹੌਲੀ ਹੌਲੀ ਵਧੂ, ਦਸ ਦਿਨਾਂ ਬਾਅਦ, ਬਾਰਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਉਹ ਨੌ ਲੀਟਰ ਤੋਂ, ਅੱਠ ਲੀਟਰ ਤੋਂ, ਨੌ ਲੀਟਰ ਤੋਂ ਵਧੀ ਨਹੀਂ।
ਹੂੰ ਠੀਕ ਹੈ ਜੀ।
ਚਲੋ ਪਹਿਲੀ ਵਾਰੀ ਦਿਲ ਟੁੱਟ ਗਿਆ, ਮੈਂ ਯਾਰ ਵੀ ਸਵਾ ਲੱਖ ਰੁਪਈਆ ਲਾਇਆਗਾ, ਘੱਟੋ ਘੱਟ ਗਿਆਰਾਂ ਬਾਰਾਂ ਲੀਟਰ ਦੁੱਧ ਤਾਂ ਹੋਵੇ, ਬਾਰਾਂ ਤੇਰਾਂ ਲੀਟਰ ਤਾਂ ਹੋਵੇ, ਥੋੜਾ ਜਿਹਾ ਮਨ ਵੀ ਖੁਸ਼ ਹੁੰਦਾ ਨਾ ਦੇਖ ਕੇ।
ਹੂੰ ਸਹੀ ਸਹੀ ਠੀਕ ਹੈ ਜੀ।
ਉਸ ਤੋਂ ਬਾਅਦ ਪਤਾ ਨਹੀਂ ਪ੍ਰਮਾਤਮਾ ਦੀ ਕਿਰਪਾ ਹੈਗੀ, ਪਤਾ ਨਹੀਂ ਵੀ ਮੁੜ ਕੇ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਵੇਂ ਦੀ ਮੱਝ ਹੁੰਦੀ ਹੈ, ਕੀ ਕੁਝ ਦੇਖਣਾ ਪੈਂਦਾ ਹਨਾ।
ਹੂੰ ਠੀਕ ਹੈ ਜੀ। ਠੀਕ ਹੈ ਜੀ, ਤਜਰਬਾ ਆਉਣ ਲੱਗ ਗਿਆ ਜੀ ਹੌਲੀ ਹੌਲੀ।
ਤੇ ਮੁੜ ਕੇ ਹਾਂ ਸੱਤ ਮੱਝਾਂ ਹੋਰ ਮੈਂ ਲਿਆ ਸੀ, ਤੇ ਚਾਚੇ ਦੇ ਮੁੰਡੇ ਨੂੰ ਦਵਾਈਆਂ ਨੇ, ਹੋਰ ਕਈ ਦੋਸਤਾਂ ਨੂੰ ਵੀ ਦਵਾਈਆਂ ਨੇ।
ਠੀਕ ਹੈ ਜੀ।
ਕਦੇ ਮੁੜ ਕੇ ਮੱਝ ਮਾੜੀ ਨਹੀਂ ਆਈ ਮੱਝ, ਪਰ ਅਸੀਂ ਨੇ ਲੈਤੀ ਹੈਗੀ ਇਹ ਵੀ ਇੱਕ ਇੱਕ ਦਿਨ ਦੀ, ਇੱਕ ਦਿਨ ਦੀ ਸੂਈ ਹੋਈ ਲੈ ਲਈ
ਕਿੰਨੇ ਤੱਕ ਲਈ ਆ ਮੱਝ ਜੀ? ਨਹੀਂ, ਕਿੰਨੇ ਰੁਪਏ ਤੱਕ ਲਈ ਆ ਮੱਝ ਮਾਸਟਰ ਜੀ, ਵੀ ਜਿਵੇਂ ਜਿਹੜੀ ਤੁਸੀਂ ਲਈਆਂ ਨੇ?
ਮੱਝ। ਮੈਂ ਲਈ ਆ ਬਈ ਇੱਕ ਜਿਹੜੀ ਆਹ ਡੈਥ ਹੋ ਗਈ ਸੀ, ਉਹ ਇੱਕ ਪੈਂਹਠ ਦੀ ਲਈ ਸੀ, ਤੇ ਹੁਣ ਇੱਕ ਘਰੇ ਖੜੀ ਆ ਗਈ, ਉਹ ਇੱਕ ਪਝੱਤਰ ਦੀ ਲਈ ਸੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਹੁਣ ਰੇਟ ਘਟ ਰਿਹਾ।
ਵੀ ਬਾਕੀ ਮੱਝ- ਬਾਕੀ ਮੱਝਾਂ ਦੀ ਕੀ ਐਵਰੇਜ ਜਿਹੜੀ ਬਾਕੀ ਨੇ ਜੀ?
ਜਿਹੜੀ ਜਾਣੀ ਕਿ ਇੱਕ ਇੱਕ ਪੈਂਹਠ ਇੱਕ ਪੈਂਹਠ ਦੀ ਮਿਲਦੀ ਸੀ ਨਾ ਜਿਹੜੀ, ਹੁਣ ਉੱਥੇ ਜਿੱਥੇ ਸਰਸੇ ਜਾਂਦੇ ਹਾਂ ਅਸੀਂ ਲੈਣ, ਇੱਕ ਪੈਂਹਠ ਸੱਤਰ ਵਾਲੀ ਮੱਝ ਹੁਣ ਡੇਢ ਡੂਢ ਦੀ ਮਿਲ ਜਾਂਦੀ ਆ ਉੱਥੇ, ਤੇ ਜਿਹੜੀ ਉਦੋਂ ਇੱਕ ਚਾਲੀ ਚੂਲੀ ਦੀ ਮਿਲਦੀ ਸੀ, ਉਹ ਇੱਕ ਪੱਚੀ ਦੀ ਮਿਲ ਜਾਂਦੀ ਹੈ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਮੈਂ ਯਾਰ ਹੋਰ ਗੱਲ ਕਹਿਣਾ ਚਾਹਣਾ, ਜਿਵੇਂ ਨਾ ਆਪਣਾ ਦੁੱਧ ਜਾਂਦਾਗਾ ਘਰਾਂ 'ਚ ਜਾਂਦਾ ਹੈਗਾ ਉੱਥੇ।
ਹੂੰ ਠੀਕ ਹੈ ਜੀ।
ਚਲੋ ਆਪਾਂ ਨੂੰ ਤਾਂ ਦਿੱਕਤ ਆਈ ਨਹੀਂ। ਕਈ ਵਾਰ ਨਾ ਅਗਲਾ ਕਹਿੰਦਾ ਯਾਰ ਦੁੱਧ ਲਿਆਂਦਾ ਤੇ ਉਬਾਲ ਹੀ ਦਿੱਤਾ ਤੇ ਉਹਦੇ ਜਿਹੜਾ ਮਲਾਈ ਇਸ ਤਰ੍ਹਾਂ ਹੋ ਗਈ ਹਨਾ, ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਦੁੱਧ ਨਕਲੀ ਸੀ, ਪਰ ਉਹ ਤੋਂ ਪਹਿਲਾਂ ਤਾਂ ਆਪਾਂ ਪੀਂਦੇ ਰਹੇ ਨਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ ਹਾਂਜੀ।
ਵੀ ਜਦੋਂ ਵੀ ਤੁਸੀਂ ਦੁੱਧ ਖਰੀਦਦੇ ਹੋ, ਹਫ਼ਤੇ ਦਸ ਦਿਨ ਬਾਅਦ ਉਹਦੀ ਚੈਕਿੰਗ ਜ਼ਰੂਰ ਕਰੋ।
ਇਹ ਤਾਂ ਹੈ ਜੀ।
ਚੈੱਕ ਕਰਨ ਦਾ ਕੋਈ ਬਹੁਤਾ ਮਹਿੰਗਾ ਸਿਸਟਮ ਨਹੀਂ ਹੈਗਾ। Amazon ਤੇ ਜਾਓ, ਮੀਸ਼ੋ ਤੇ ਜਾਓ, Flipkart ਤੇ ਜਾਓ, ਆਨਲਾਈਨ ਜਾ ਕੇ ਨਾ ਤੁਸੀਂ ਕਿੱਟ ਖਰੀਦ ਸਕਦੇ ਹੋ, ਇੱਕ ਸੌ ਕੁ ਰੁਪਏ ਦੀ ਆਉਂਦੀ ਹੈ ਤੇ ਉਹਦੇ ਨਾਲ ਹੀ ਤੁਹਾਨੂੰ ਇੱਕ ਚਾਰਟ ਮਿਲਦਾ ਹੈ।
ਹਮ। ਹੂੰ ਹੂੰ। ਠੀਕ ਹੈ ਜੀ।
ਦੁੱਧ ਵਾਸਤੇ ਉਹਦੀ ਇੱਕ ਫਲਿੱਪ ਪਾੜਨੀ ਹੈ, ਦੁੱਧ ਚ ਪਾਉਣੀ ਹੈ, ਇੱਥੇ ਰੱਖ ਦਿਓ, ਜਿਹੇ ਜਿਹਾ ਰੰਗ ਉਹਦਾ ਆ ਜਾਊਗਾ, ਉਹ ਰੰਗ ਨਾਲ ਰੰਗ ਮੈਚ ਕਰ ਲਓ, ਤੁਹਾਨੂੰ ਪਤਾ ਲੱਗ ਜੂ ਵੀ ਇਹ ਦੁੱਧ ਦੇ ਵਿੱਚ ਕੀ ਪਾਇਆ ਹੋਇਆ, ਕਾਹਦੇ ਨਾਲ ਇਹ ਨਕਲੀ ਦੁੱਧ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।